ਮੋਗਾ ਦੇ ਵਿੱਚ ਨਸ਼ੇ 'ਚ ਧੁੱਤ ਡਰਾਈਵਰ ਦਾ ਵੀਡੀਓ ਵਾਇਰਲ ਹੋ ਰਿਹਾ ਹੈ। ਨਿੱਜੀ ਸਕੂਲ ਦੀ ਬੱਸ ਦਾ ਇਹ ਡਰਾਈਵਰ ਹੈ, ਕਈ ਬੱਚਿਆਂ ਨੂੰ ਲੈ ਕੇ ਰੋਜ਼ ਸਕੂਲ ਲੈ ਕੇ ਆਉਂਦਾ ਜਾਂਦਾ ਹੈ ਤੇ ਬੱਸ ਦੇ ਵਿੱਚ ਇੱਕ ਹੀ ਕੁੜੀ ਸਵਾਰ ਹੈ। ਕਈ ਬੱਚਿਆਂ ਨੂੰ ਘਰ ਹੀ ਛੱਡ ਆਇਆ ਨਸ਼ੇੜੀ ਡਰਾਈਵਰ। ਲੋਕਾਂ ਨੇ ਸ਼ਰਾਬੀ ਡਰਾਈਵਰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਹੈ।
Jagjit ਸਿੰਘ ਜੀ। ਜੀ ਕੀ ਨਾ ਵੈਨ ਕੀ ਨਾ ਪੇਪਰ ਪਾਉਣ ਜਾਣਾ ਸੀਗਾ ਬੇਟੀ ਨੇ, ਬਾਰ੍ਹਵੀਂ ਕਲਾਸ ਚ ਪੜ੍ਹਦੀ ਆ ਬੇਟੀ, ਤੇ ਇਹ ਡਰਾਈਵਰ ਆਇਆ ਕਿ ਨਾ ਉਦੋਂ ਕੀ ਨਾ ਇਹਦੀ ਮੰਮਾ ਚੜਾ ਕੇ ਗਈ ਆ। ਉਦੋਂ ਬਾਅਦ ਕੀ ਨਾ ਜਦੋਂ ਲੈ ਕੇ ਗਿਆ ਤੇ ਬੇਟੀ ਦਾ ਰੋਂਦੀ ਦਾ ਫੋਨ ਆਇਆ ਵਾ ਵੀ ਪਾਪਾ ਕੀ ਨਾ ਡਰਾਈਵਰ ਦੀ ਦਾਰੂ ਪੀਤੀ ਹੋਈ ਆ, ਇਹਨੇ ਦੋ ਵਾਰੀ ਵੈਨ ਬਚਾਈ ਆ, ਪਲਟਾ ਦੇਣੀ ਸੀਗੀ। ਵੀ ਮੈਂ ਕਿਹਾ ਤੂੰ ਪੁੱਤ ਕਿੱਥੇ ਆ? ਇਹਦਾ ਫੋਨ ਮੁੜ ਕੇ ਕੱਟਿਆ ਗਿਆ। ਮੁੜ ਕੇ ਫਿਰ ਮੈਂ ਫੋਨ ਆਇਆ, ਬਿਜੀ ਆਈ ਜਾਂਦਾ ਸੀਗਾ। ਮੁੜ ਕੇ ਮੈਂ ਇਹਨੂੰ ਕਿਹਾ, ਫਿਰ ਫੋਨ ਲਾਇਆ, ਇਹਨੇ ਮੈਨੂੰ ਦੱਸਿਆ ਮੈਂ ਚਰਚ ਕੋਲੇ ਪਤਾ ਕੀ ਨਾ ਖੜੀ ਆ ਡੈਡੀ ਵੀ ਇੱਥੇ ਆ ਜਾਓ ਤੁਸੀਂ। ਜਦੋਂ ਮੈਂ ਗਿਆ ਜੀ, ਇੱਥੇ ਇਕੱਠ ਬਹੁਤ ਸੀਗਾ, ਡਰਾਈਵਰ ਦੀ ਦਾਰੂ ਬਹੁਤ ਪੀਤੀ ਸੀਗੀ, ਲੌਂਕੀ ਜਾਂਦਾ ਸੀ। ਬੇਟੀ ਸਾਡੀ ਘਬਰਾਈ ਹੋਈ ਸੀ, ਕੰਬੀ ਜਾਂਦੀ ਸੀਗੀ। ਇਹਨੂੰ ਮੈਂ ਫੜ ਕੇ ਲਾਇਆ। ਡਰਾਈਵਰ ਕੀ ਨਾ ਬਹੁਤ ਹਾਲਾਤ ਬਾਹਲੇ ਮਾੜੇ ਸੀਗੇ ਉਹਦੇ, ਬਹੁਤ ਦਾਰੂ ਪੀਤੀ ਹੋਈ ਸੀਗੀ। ਇਹ ਚੰਗਾ ਲੈ ਕੇ ਗਿਆ। ਇਹਦੇ ਸਾਨੂੰ ਪਤਾ ਹੁੰਦਾ ਅਸੀਂ ਤੋਰਨੇ ਨਹੀਂ ਸੀਗਾ ਬੱਚੇ ਨੂੰ। ਇਹਦੀ ਮੰਮਾ ਚੜਾ ਕੇ ਗਈ ਇਹਨੂੰ, ਤਾਂ ਉੱਥੇ ਕਰਕੇ ਕਿ ਨਾ ਉਹਨੂੰ ਫੋਨ ਲਾਇਆ ਵੀ ਅਸੀਂ ਚਲੇ ਗਏ। ਉਸ ਤੋਂ ਬਾਅਦ ਮੈਂ ਬੇਟੇ ਨੂੰ ਸਕੂਲੇ ਛੱਡਣ ਚਲਾ ਗਿਆ। ਮੁੜ ਕੇ ਜੀ ਇਹ ਵੈਨ ਦਾ ਮਾਲਕ ਆ ਪਤਾ ਕੌਣ ਆ ਕੀ ਨਹੀਂ। ਉਸ ਤੋਂ ਬਾਅਦ ਚਾਬੀ ਮੇਰੇ ਕੋਲੇ ਆ, ਮੈਨੂੰ ਤੋਂ ਮੰਗਦੇ ਸੀਗੇ ਚਾਬੀ ਦੇ ਦੇ। ਮੈਂ ਕਹਿੰਦਾ ਨਹੀਂ, ਮੈਂ ਬੇਟੀ ਨੂੰ ਛੱਡਾਂ ਵੀ ਆਣ ਕੇ ਕੀ ਨਾ ਮੈਂ ਵੈਨ ਛੇੜੇ ਹੋਣਾ, ਤੁਸੀਂ ਲੈ ਕੇ ਨਾ ਜਾਇਓ।
ਵੀਡੀਓ ਵਾਇਰਲ ਹੋ ਰਹੀ ਹੈ ਜੀ, ਕੋਈ ਲੋਕ ਕਹਿੰਦੇ ਸਕੂਲ ਬੱਸ ਦੇ ਡਰਾਈਵਰ ਦੀ ਡਰਿੰਕ ਪੀਤੀ ਆ ਕਹਿ ਰਹੇ ਨੇ, ਤੇ ਕੀ ਕਾਰਵਾਈ ਕੀਤੀ ਗਈ ਹੈ?
ਉਹ ਜੀ ਮਾਮਲਾ ਜਦੋਂ ਸਾਡੇ ਧਿਆਨ 'ਚ ਆਇਆ, ਅਸੀਂ ਉਹ ਡਰਾਈਵਰ ਨੂੰ ਫੜ ਕੇ ਸਿਟੀ ਥਾਣੇ ਹਵਾਲੇ ਕਰਤਾ ਹੈ। ਸਿਟੀ ਵਾਲੇ ਕਾਰਵਾਈ ਕਰ ਰਹੇ ਹੈ। ਔਰ ਮੇਰੀ ਖਾਸ ਤੌਰ ਤੇ ਮੋਗਾ ਨਿਵਾਸੀਆਂ ਨੂੰ ਅਪੀਲ ਹੈ, ਖਾਸ ਤੌਰ ਤੇ ਜਿਨ੍ਹਾਂ ਦੇ ਬੱਚੇ ਸਕੂਲੀ ਵੈਨਾਂ 'ਚ ਜਾਂਦੇ ਆ ਜੀ, ਉਹ ਜਦੋਂ ਵੀ ਬੱਚੇ ਨੂੰ ਸਕੂਲੀ ਵੈਨ ਤੇ ਚੜਾਉਂਦੇ ਆ, ਉਹ ਡਰਾਈਵਰ ਦਾ ਹਾਵ ਭਾਵ ਜ਼ਰੂਰ ਦੇਖਿਆ ਕਰਨ। ਅਗਰ ਕੋਈ ਇਹੋ ਜਿਹਾ ਡਰਾਈਵਰ ਤੁਹਾਡੀ ਨਿਗਾਹ 'ਚ ਆਉਂਦਾ ਹੈ ਜਿਹੜਾ ਕੋਈ ਨਸ਼ਾ ਕੀਤਾ ਹੈ, ਤੇ ਤੁਰੰਤ ਸਾਡੀ ਟ੍ਰੈਫਿਕ ਪੁਲਿਸ ਨੂੰ ਸੂਚਿਤ ਕਰੋ। ਅਸੀਂ ਉਹਨਾਂ ਦੇ ਵਰਖਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਕਿਸੇ ਵੀ ਕੀਮਤ ਤੇ ਅਸੀਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦੇ ਔਰ ਕਿਸੇ ਵੀ ਕੀਮਤ ਤੇ ਇਹੋ ਜਿਹੇ ਡਰਾਈਵਰ ਨੂੰ ਗੱਡੀ ਨਹੀਂ ਚਲਾਉਣ ਦਿੱਤੀ ਜਾਊਗੀ ਜਿਹੜਾ ਨਸ਼ੇ ਕਰਦਾ ਹੈ, ਕਿਉਂਕਿ ਬੱਚਿਆਂ ਦਾ ਭਵਿੱਖ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਬੱਚੇ ਨੇ ਜੀ, ਬਾਅਦ ਦੇ ਵਿੱਚ ਸਾਰੇ ਕੰਮ ਨੇ।
ਕਿੱਦਾਂ ਦੀ ਪੋਜੀਸ਼ਨ ਸੀ ਜੀ ਬੰਦੇ ਡਰਾਈਵਰ ਦੀ, ਕਿੰਨੀ ਕੁ ਏਜ ਦਾ?
ਉਹਦੀ ਕਾਫੀ ਸ਼ਰਾਬ ਪੀਤੀ ਸੀ, ਉਹਦੀ ਏਜ ਵੀ ਕਾਫੀ ਲੱਗ ਰਹੀ ਹੈ ਜੀ, ਤਕਰੀਬਨ ਮੈਨੂੰ ਲੱਗਦਾ ਵੀ ਪੈਂਹਠ ਸਾਲ ਦੇ ਵਿੱਚ ਹੋਊਗਾ ਜੀ ਉਹ।
ਤੇ ਸਕੂਲ ਨਾਲ ਕੋਈ ਗੱਲਬਾਤ ਕੀਤੀ ਤੁਸੀਂ?
ਹਾਂਜੀ, ਸਕੂਲ ਵਾਲੀ ਅਸੀਂ ਕਮੇਟੀ ਉਸੇ ਵਕਤ ਬੁਲਾ ਲਈ ਸੀ ਜੀ। ਕਮੇਟੀ ਵਾਲੇ ਆ ਗਏ ਸੀ ਜੀ, ਉਹਨਾਂ ਨੂੰ ਦੱਸਿਆ ਵੀ ਆਹ ਇਹਦੀ ਕਰਤੂਤ ਹੈ। ਉਹ ਇਹ ਪਤਾ ਲੱਗਾ ਵੀ ਪਹਿਲਾਂ ਇਹਦਾ ਅੰਮ੍ਰਿਤ ਛਕਿਆ ਹੋਇਆ ਸੀ, ਵੀ ਅੱਜ ਉਹਨੇ ਕਹਿੰਦੇ ਪਹਿਲੇ ਦਿਨ ਸ਼ਰਾਬ ਪੀਤੀ। ਉਹਨੇ ਇਹ ਨਹੀਂ ਕਾਰਨ ਪਤਾ ਵੀ ਕਿਉਂ ਪੀਤੀ, ਕੀ ਵਜ੍ਹਾ।